ਦੋਸਤੋ, ਦਿੱਲੀ ਦੇ ਪਟੇਲ ਨਗਰ ਵਿੱਚ ਇੱਕ ਸ਼ਾਨਦਾਰ ਬੰਗਲਾ ਸੀ, ਜਿੱਥੇ ਜੈ ਪ੍ਰਕਾਸ਼ ਅਤੇ ਉਹਨਾਂ ਦੀ ਪਤਨੀ ਸਵੇਰੇ ਚਾਹ ਪੀਂਦੇ ਹੋਏ ਹਾਸੇ ਮਜ਼ਾਕ ਕਰ ਰਹੇ ਸਨ। ਅਚਾਨਕ ਮਾਹੌਲ ਬਦਲ ਗਿਆ। ਗੇਟ ਤੇ ਦੋ ਲੋਕ ਫਟੇ ਪੁਰਾਣੇ ਕੱਪੜਿਆਂ ਵਿੱਚ, ਅੱਖਾਂ ਵਿੱਚ ਹੰਝੂ ਲਈ ਚੀਕ ਰਹੇ ਸਨ, "ਮਾਂ ਬਾਬੂ ਜੀ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ।" ਪਰ ਜੈ ਪ੍ਰਕਾਸ਼ ਅਤੇ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਕਿਹਾ, "ਵਾਚਮੈਨ, ਅਸੀਂ ਇਹਨਾਂ ਨੂੰ ਨਹੀਂ ਜਾਣਦੇ, ਇਹਨਾਂ ਨੂੰ ਅੰਦਰ ਨਾ ਆਣ ਦੇਣਾ।" ਇਹ ਕਹਿ ਕੇ ਉਹ ਮੁੜੇ ਤੇ ਬੰਗਲੇ ਦੇ ਵਿੱਚ ਚਲੇ ਗਏ। ਵਾਚਮੈਨ ਨੇ ਉਹਨਾਂ ਦੋਵਾਂ ਨੂੰ ਧਮਕਾਉਂਦੇ ਹੋਏ ਭਜਾ ਦਿੱਤਾ। ਉਹ ਪਤੀ ਪਤਨੀ ਰੋਂਦੇ ਹੋਏ ਚਲੇ ਗਏ। ਉਹਨਾਂ ਦੀਆਂ ਅੱਖਾਂ ਦੇ ਹੰਝੂ ਚੀਕ-ਚੀਕ ਕੇ ਕਹਿ ਰਹੇ ਸਨ ਕਿ ਉਹ ਸੱਚ ਬੋਲ ਰਹੇ ਨੇ। ਆਖਿਰ ਇਹ ਲੋਕ ਕੌਣ ਸਨ? ਕਿਉਂ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਅਣਜਾਣ ਦੱਸ ਦਿੱਤਾ? ਕੀ ਹੈ ਇਸ ਗੱਲ ਦੀ ਸੱਚਾਈ? ਇਸ ਰਹੱਸ ਨੂੰ ਜਾਣਨ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਦੋਸਤੋ, ਇਹ ਕਹਾਣੀ ਹੈ ਦਿੱਲੀ ਦੇ ਪਟੇਲ ਨਗਰ ਵਿੱਚ ਰਹਿਣ ਵਾਲੇ ਜੈ ਪ੍ਰਕਾਸ਼ ਜੀ ਦੀ। ਪਟੇਲ ਨਗਰ ਵਿੱਚ ਇੱਕ ਵਿਸ਼ਾਲ ਬੰਗਲਾ ਸੀ, ਜਿਸ ਦੇ ਮਾਲਕ ਜੈ ਪ੍ਰਕਾਸ਼ ਸਨ। ਜੈ ਪ੍ਰਕਾਸ਼ ਜੀ ਇੱਕ ਨਾਮੀ ਕਾਰੋਬਾਰੀ ਸਨ। ਉਹਨਾਂ ਦੀਆਂ ਕਈ ਕੰਪਨੀਆਂ ਸਨ, ਫੈਕਟਰੀਆਂ ਸਨ ਤੇ ਅਣਗਿਣਤ ਬਿਲਡਿੰਗਾਂ ਸਨ ਜੋ ਕਿਰਾਏ ਤੇ ਚੱਲਦੀਆਂ ਸਨ। ਹਰ ਮਹੀਨੇ ਮੋਟਾ ਮੁਨਾਫ਼ਾ ਉਹਨਾਂ ਦੇ ਖਾਤੇ ਵਿੱਚ ਆਉਂਦਾ ਤੇ ਉਹਨਾਂ ਦੇ ਨਾਲ ਸੀ ਉਹਨਾਂ ਦੀ ਪਿਆਰੀ ਪਤਨੀ, ਜੋ ਹਰ ਦੁੱਖ-ਸੁੱਖ ਵਿੱਚ ਉਹਨਾਂ ਦਾ ਸਾਥ ਨਿਭਾਉਂਦੀ ਸੀ। ਦੋਵਾਂ ਦੀ ਜ਼ਿੰਦਗੀ ਕਿਸੇ ਰਾਜਾ ਰਾਣੀ ਤੋਂ ਘੱਟ ਨਹੀਂ ਸੀ। ਪਰ ਇਸ ਚਮਕਦਾਰ ਦੁਨੀਆ ਵਿੱਚ ਇੱਕ ਕਮੀ ਸੀ ਜੋ ਉਹਨਾਂ ਦੇ ਦਿਲ ਨੂੰ ਚੁਭਦੀ ਸੀ। ਉਹਨਾਂ ਦਾ ਇਕਲੌਤਾ ਬੇਟਾ ਅਭੇ। ਅਭੇ ਨੂੰ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਬਹੁਤ ਲਾਡ ਪਿਆਰ ਨਾਲ ਪਾਲਿਆ ਸੀ। ਬਚਪਨ ਵਿੱਚ ਉਸ ਦੀ ਹਰ ਖੁਆਇਸ਼ ਪੂਰੀ ਕੀਤੀ ਗਈ। ਖਿਡੌਣਿਆਂ ਤੋਂ ਲੈ ਕੇ ਮਹਿੰਗੀਆਂ ਗੱਡੀਆਂ ਤੱਕ, ਜੋ ਚਾਹਿਆ ਉਹ ਮਿਲਿਆ। ਪਰ ਇਹੀ ਲਾਡ ਪਿਆਰ ਹੌਲੀ-ਹੌਲੀ ਅਭੇ ਨੂੰ ਵਿਗਾੜਨ ਲੱਗਾ। ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਸ ਦਾ ਵਿਵਹਾਰ ਬਦਲਣ ਲੱਗਾ। ਉਹ ਆਪਣੇ ਮਾਤਾ-ਪਿਤਾ ਨਾਲ ਬਦਤਮੀਜ਼ੀ ਕਰਨ ਲੱਗਾ, ਸ਼ਰਾਬ ਤੇ ਪਾਰਟੀਆਂ ਵਿੱਚ ਡੁੱਬ ਗਿਆ, ਦੋਸਤਾਂ ਨਾਲ ਰਾਤ ਭਰ ਘੁੰਮਦਾ। ਕਦੇ-ਕਦੇ ਤਾਂ ਨਸ਼ੇ ਵਿੱਚ ਧੁੱਤ ਹੋ ਕੇ ਆਪਣੇ ਪਿਤਾ ਤੇ ਹੱਥ ਵੀ ਚੁੱਕ ਦਿੰਦਾ ਸੀ। ਇਹ ਸਭ ਦੇਖ ਕੇ ਜੈ ਪ੍ਰਕਾਸ਼ ਜੀ ਦਾ ਦਿਲ ਟੁੱਟਦਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਆਪਣੇ ਬੇਟੇ ਲਈ ਪਿਆਰ ਤਾਂ ਸੀ, ਪਰ ਹੁਣ ਉਸ ਵਿੱਚ ਦਰਦ ਤੇ ਨਿਰਾਸ਼ਾ ਵੀ ਘੁਲਣ ਲੱਗੀ ਸੀ। ਇਸ ਬੰਗਲੇ ਵਿੱਚ ਇੱਕ ਹੋਰ ਸ਼ਖਸ ਸੀ, ਕਪਿਲ। ਕਪਿਲ ਜੈ ਪ੍ਰਕਾਸ਼ ਜੀ ਦਾ ਨੌਕਰ ਸੀ, ਪਰ ਉਹ ਸਿਰਫ਼ ਨੌਕਰ ਨਹੀਂ, ਬਲਕਿ ਉਹਨਾਂ ਦੇ ਲਈ ਇੱਕ ਪਰਿਵਾਰ ਵਰਗਾ ਹੀ ਸੀ। ਉਮਰ ਵਿੱਚ ਉਹ ਅਭੇ ਦੇ ਬਰਾਬਰ ਸੀ, ਪਰ ਉਸ ਦਾ ਸੁਭਾਅ ਅਭੇ ਤੋਂ ਬਿਲਕੁਲ ਉਲਟ ਸੀ। ਕਪਿਲ ਮਿਹਨਤੀ ਤੇ ਜ਼ਿੰਮੇਵਾਰ ਸੀ। ਉਹ ਜੈ ਪ੍ਰਕਾਸ਼ ਜੀ ਦੇ ਕਾਰੋਬਾਰ ਵਿੱਚ ਉਹਨਾਂ ਦੀ ਮਦਦ ਕਰਦਾ ਹੁੰਦਾ ਸੀ, ਕਿਰਾਏ ਦੇ ਪੈਸੇ ਇਕੱਠੇ ਕਰਦਾ ਤੇ ਘਰ ਦੀ ਹਰ ਛੋਟੀ-ਵੱਡੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਂਦਾ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਕਪਿਲ ਨੂੰ ਬੇਟੇ ਦੀ ਤਰ੍ਹਾਂ ਮੰਨਦੇ ਸਨ, ਪਰ ਅਭੇ ਨੂੰ ਇਹ ਗੱਲ ਕਦੇ ਪਸੰਦ ਨਹੀਂ ਸੀ। ਉਹ ਕਪਿਲ ਨੂੰ ਤਾਅਨੇ ਮਾਰਦਾ, ਉਸ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਫਿਰ ਵੀ ਕਪਿਲ ਹਮੇਸ਼ਾ ਚੁੱਪਚਾਪ ਆਪਣੀ ਡਿਊਟੀ ਕਰਦਾ ਰਿਹਾ। ਜੈ ਪ੍ਰਕਾਸ਼ ਜੀ ਦੀ ਜ਼ਿੰਦਗੀ ਤਾਂ ਐਸ਼ੋ-ਆਰਾਮ ਨਾਲ ਭਰੀ ਸੀ, ਪਰ ਉਹਨਾਂ ਦੇ ਦਿਲ ਵਿੱਚ ਇੱਕ ਕਸਕ ਸੀ ਅਭੇ ਦੀਆਂ ਹਰਕਤਾਂ ਦੀ। ਉਹ ਨਾ ਤਾਂ ਕਾਰੋਬਾਰ ਵਿੱਚ ਰੁਚੀ ਲੈਂਦਾ ਸੀ, ਨਾ ਹੀ ਘਰ ਦੀ ਜ਼ਿੰਮੇਵਾਰੀ ਸਮਝਦਾ ਸੀ। ਬਸ ਸ਼ਰਾਬ ਅਤੇ ਦੋਸਤ, ਮੌਜ-ਮਸਤੀ, ਇਹੀ ਉਸ ਦੀ ਦੁਨੀਆ ਸੀ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਰਾਤ-ਰਾਤ ਭਰ ਜਾਗ ਕੇ ਸੋਚਦੇ, ਸਾਡਾ ਬੇਟਾ ਅਜਿਹਾ ਕਿਉਂ ਹੋ ਗਿਆ? ਅਸੀਂ ਤਾਂ ਇਸ ਨੂੰ ਹਰ ਸੁੱਖ ਦਿੱਤਾ।
ਇੱਕ ਦਿਨ ਚਾਹ ਦੀ ਮੇਜ਼ 'ਤੇ ਬੈਠੇ-ਬੈਠੇ ਜੈ ਪ੍ਰਕਾਸ਼ ਜੀ ਦੀ ਪਤਨੀ ਨੇ ਕਿਹਾ, "ਸੁਣੋ ਜੀ, ਕਿਉਂ ਨਾ ਅਸੀਂ ਅਭੈ ਦਾ ਵਿਆਹ ਕਰ ਦੇਈਏ? ਸੁਣਿਆ ਹੈ ਵਿਆਹ ਤੋਂ ਬਾਅਦ ਲੜਕੇ ਸੁਧਰ ਜਾਂਦੇ ਨੇ।" ਜੈ ਪ੍ਰਕਾਸ਼ ਜੀ ਨੇ ਗਹਿਰੀ ਸਾਹ ਲਈ। ਉਹ ਥੋੜ੍ਹਾ ਸੋਚ ਵਿੱਚ ਪੈ ਗਏ, ਕੀ ਇਹ ਫ਼ੈਸਲਾ ਸਹੀ ਹੋਵੇਗਾ? ਪਰ ਪਤਨੀ ਦੀ ਗੱਲ ਵਿੱਚ ਉਹਨਾਂ ਨੂੰ ਉਮੀਦ ਦੀ ਕਿਰਨ ਦਿਖੀ। "ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ," ਉਹਨਾਂ ਨੇ ਕਿਹਾ, "ਚੱਲੋ ਇੱਕ ਚੰਗੀ ਲੜਕੀ ਲੱਭਦੇ ਹਾਂ।" ਬੱਸ ਫਿਰ ਕੀ ਸੀ, ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਆਪਣੇ ਰਿਸ਼ਤੇਦਾਰਾਂ ਨੂੰ ਫ਼ੋਨ ਕੀਤਾ ਤੇ ਇੱਕ ਅਮੀਰ ਘਰਾਣੇ ਦੀ ਲੜਕੀ ਲੱਭ ਲਈ। ਉਸ ਦਾ ਨਾਮ ਸੀ ਰਚਨਾ। ਰਚਨਾ ਆਪਣੇ ਮਾਤਾ-ਪਿਤਾ ਦੀ ਇਕਲੌਤੀ ਲਾਡਲੀ ਸੀ। ਉਸ ਦੇ ਪਿਤਾ ਵੀ ਜੈ ਪ੍ਰਕਾਸ਼ ਜੀ ਵਾਂਗ ਵੱਡੇ ਕਾਰੋਬਾਰੀ ਸਨ। ਰਚਨਾ ਦਾ ਇੱਕ ਛੋਟਾ ਭਾਈ ਸੀ, ਪਰ ਘਰ ਦੀ ਵਾਗਡੋਰ ਅਜੇ ਪਿਤਾ ਦੇ ਹੱਥ ਵਿੱਚ ਸੀ। ਜੈ ਪ੍ਰਕਾਸ਼ ਜੀ ਨੂੰ ਲੱਗਾ ਕਿ ਰਚਨਾ ਵਰਗੀ ਲੜਕੀ ਉਹਨਾਂ ਦੇ ਬੇਟੇ ਨੂੰ ਸੰਭਾਲ ਲਵੇਗੀ। ਜਲਦੀ ਹੀ ਅਭੈ ਤੇ ਰਚਨਾ ਦਾ ਵਿਆਹ ਹੋ ਗਿਆ। ਬੰਗਲੇ ਵਿੱਚ ਸ਼ਹਿਨਾਈਆਂ ਵੱਜੀਆਂ, ਮਹਿਮਾਨਾਂ ਦਾ ਆਉਣਾ ਸ਼ੁਰੂ ਹੋ ਗਿਆ। ਹਰ ਪਾਸੇ ਖੁਸ਼ੀਆਂ ਬਿਖਰ ਗਈਆਂ। ਪਰ ਇਹ ਖੁਸ਼ੀਆਂ ਜ਼ਿਆਦਾ ਦਿਨ ਨਹੀਂ ਟਿਕੀਆਂ। ਵਿਆਹ ਤੋਂ ਬਾਅਦ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੂੰ ਲੱਗਾ ਕਿ ਹੁਣ ਅਭੈ ਸੁਧਰ ਜਾਵੇਗਾ, ਪਰ ਹੋਇਆ ਇਸ ਦਾ ਉਲਟ। ਰਚਨਾ ਵੀ ਅਭੈ ਵਾਂਗ ਹੀ ਵਿਗੜੀ ਹੋਈ ਸੀ। ਉਸ ਦੇ ਪਿਤਾ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਇਸ ਲਈ ਉਹ ਵੀ ਸ਼ਰਾਬ, ਪਾਰਟੀਆਂ ਤੇ ਨਸ਼ੇ ਦੀ ਆਦੀ ਸੀ। ਅਭੈ ਜਿੱਥੇ ਇੱਕ ਕਦਮ ਅੱਗੇ ਸੀ, ਰਚਨਾ ਉਸ ਤੋਂ ਦੋ ਕਦਮ ਅੱਗੇ ਸੀ। ਦੋਵੇਂ ਮਿਲ ਕੇ ਨਸ਼ੇ ਵਿੱਚ ਡੁੱਬਣ ਲੱਗੇ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਕਈ ਵਾਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਬੇਟਾ, ਇਹ ਸਭ ਕੁਝ ਛੱਡ ਦਿਓ, ਕਾਰੋਬਾਰ ਨੂੰ ਸੰਭਾਲੋ ਤੇ ਆਪਣੀ ਜ਼ਿੰਦਗੀ ਬਣਾਓ।" ਜੈ ਪ੍ਰਕਾਸ਼ ਜੀ ਵਾਰ-ਵਾਰ ਕਹਿੰਦੇ, ਪਰ ਅਭੈ ਤੇ ਰਚਨਾ ਉਹਨਾਂ ਦੀਆਂ ਗੱਲਾਂ ਨੂੰ ਹਾਸੇ ਵਿੱਚ ਉਡਾ ਦਿੰਦੇ। ਕਦੇ-ਕਦੇ ਤਾਂ ਦੋਵੇਂ ਮਿਲ ਕੇ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੂੰ ਧਮਕਾਉਣ ਲੱਗਦੇ। ਰਚਨਾ ਦੀ ਜ਼ੁਬਾਨ ਇੰਨੀ ਤੇਜ਼ ਸੀ ਕਿ ਉਹ ਆਪਣੀ ਸੱਸ ਨੂੰ ਵੀ ਖਰੀਆਂ-ਖਰੀਆਂ ਸੁਣਾ ਦਿੰਦੀ। ਅਭੈ ਵੀ ਪਿੱਛੇ ਨਹੀਂ ਰਹਿੰਦਾ ਸੀ। ਨਸ਼ੇ ਵਿੱਚ ਧੁੱਤ ਹੋ ਕੇ ਉਹ ਆਪਣੇ ਪਿਤਾ 'ਤੇ ਚੀਕਦਾ ਤੇ ਕਦੇ-ਕਦੇ ਹੱਥ ਵੀ ਚੁੱਕ ਦਿੰਦਾ ਸੀ। ਇਹ ਸਭ ਦੇਖ ਕੇ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਅੰਦਰ ਹੀ ਅੰਦਰ ਟੁੱਟਣ ਲੱਗੇ। ਉਹਨਾਂ ਦਾ ਇਕਲੌਤਾ ਬੇਟਾ, ਜਿਸ ਲਈ ਉਹਨਾਂ ਨੇ ਦਿਨ-ਰਾਤ ਮਿਹਨਤ ਕੀਤੀ, ਅੱਜ ਉਹਨਾਂ ਦੇ ਖ਼ਿਲਾਫ਼ ਖੜ੍ਹਾ ਸੀ। ਉਹਨਾਂ ਦੀ ਪਤਨੀ ਰਾਤ ਨੂੰ ਸਿਰਹਾਣੇ ਵਿੱਚ ਮੂੰਹ ਲੁਕਾ ਕੇ ਰੋਂਦੀ, "ਅਸੀਂ ਕੀ ਗਲਤੀ ਕੀਤੀ ਹੈ? ਸਾਡਾ ਬੇਟਾ ਅਜਿਹਾ ਕਿਉਂ ਹੋ ਗਿਆ?" ਜੈ ਪ੍ਰਕਾਸ਼ ਜੀ ਵੀ ਚੁੱਪਚਾਪ ਸਿਗਰਟ ਦੇ ਕਸ਼ ਲਗਾਉਂਦੇ ਹੋਏ ਸੋਚ ਵਿੱਚ ਡੁੱਬ ਜਾਂਦੇ। ਉਹਨਾਂ ਦਾ ਬੰਗਲਾ ਹੁਣ ਸਿਰਫ਼ ਇੱਕ ਖਾਲੀ ਜਿਹਾ ਲੱਗਦਾ ਸੀ, ਜਿੱਥੇ ਪਿਆਰ ਤੇ ਹਾਸੇ ਦੀ ਜਗ੍ਹਾ ਗ਼ਮ ਤੇ ਗੁੱਸੇ ਨੇ ਲੈ ਲਈ ਸੀ। ਇੱਕ ਰਾਤ ਅਭੈ ਤੇ ਰਚਨਾ ਫਿਰ ਨਸ਼ੇ ਵਿੱਚ ਧੁੱਤ ਹੋ ਕੇ ਘਰ ਪਰਤੇ। ਜੈ ਪ੍ਰਕਾਸ਼ ਜੀ ਚੁੱਪ ਰਹੇ। ਉਹਨਾਂ ਨੇ ਕੁਝ ਨਹੀਂ ਕਿਹਾ। ਪਰ ਅਗਲੀ ਸਵੇਰ, ਜਦੋਂ ਸੂਰਜ ਦੀ ਪਹਿਲੀ ਕਿਰਨ ਬੰਗਲੇ ਦੇ ਬਗੀਚੇ 'ਤੇ ਪਈ, ਜੈ ਪ੍ਰਕਾਸ਼ ਜੀ ਨੇ ਅਭੈ ਨੂੰ ਬੁਲਾਇਆ, "ਬੇਟਾ, ਹੁਣ ਬਹੁਤ ਹੋ ਗਿਆ। ਤੈਨੂੰ ਕਾਰੋਬਾਰ ਸੰਭਾਲਣਾ ਹੋਵੇਗਾ। ਇਹ ਸ਼ਰਾਬ, ਇਹ ਪਾਰਟੀਆਂ, ਸਭ ਬੰਦ।" ਉਹਨਾਂ ਦੀ ਆਵਾਜ਼ ਵਿੱਚ ਗੁੱਸਾ ਘੱਟ, ਦਰਦ ਜ਼ਿਆਦਾ ਸੀ। ਅਭੈ ਨੇ ਪਹਿਲਾਂ ਤਾਂ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, "ਪਾਪਾ, ਤੁਸੀਂ ਟੈਨਸ਼ਨ ਨਾ ਲਿਓ, ਮੈਂ ਸਭ ਸੰਭਾਲ ਲਵਾਂਗਾ।" ਪਰ ਜੈ ਪ੍ਰਕਾਸ਼ ਜੀ ਇਸ ਵਾਰ ਗੰਭੀਰ ਸਨ, "ਨਹੀਂ ਅਭੈ, ਹੁਣ ਫ਼ੈਸਲਾ ਲੈਣਾ ਹੋਵੇਗਾ। ਜਾਂ ਤਾਂ ਤੂੰ ਸੁਧਰ ਜਾ, ਜਾਂ ਇਸ ਘਰ ਨੂੰ ਛੱਡ ਦੇ।" ਇਹ ਸੁਣ ਕੇ ਅਭੈ ਦਾ ਚਿਹਰਾ ਲਾਲ ਹੋ ਗਿਆ। ਉਹ ਆਪਣੇ ਪਿਤਾ ਨੂੰ ਬਲੈਕਮੇਲ ਕਰਨ ਲੱਗਾ, "ਮੈਂ ਤੁਹਾਡਾ ਇਕਲੌਤਾ ਬੇਟਾ ਹਾਂ, ਤੁਸੀਂ ਮੈਨੂੰ ਕਿੱਥੇ ਭੇਜੋਗੇ?" ਉਦੋਂ ਹੀ ਰਚਨਾ ਉੱਥੇ ਪਹੁੰਚੀ। ਉਸ ਨੇ ਪੂਰੀ ਗੱਲ ਸੁਣੀ ਤੇ ਅੱਗ ਬਬੂਲਾ ਹੋ ਗਈ, "ਕੀ ਸਾਨੂੰ ਘਰੋਂ ਕੱਢ ਰਹੇ ਹੋ? ਤੁਹਾਡੇ ਕੋਲ ਹੀ ਪੈਸਾ ਹੈ ਕੀ? ਮੇਰੇ ਪਾਪਾ ਕੋਲ ਵੀ ਢੇਰ ਸਾਰਾ ਪੈਸਾ ਹੈ। ਚਲੋ ਅਭੈ, ਅਸੀਂ ਉਹਨਾਂ ਕੋਲ ਚਲੇ ਜਾਂਦੇ ਹਾਂ।"
ਰਚਨਾ ਦੀ ਗੱਲ ਅਭੈ ਦੇ ਦਿਮਾਗ ਵਿੱਚ ਫਿੱਟ ਬੈਠ ਗਈ। ਉਸਨੇ ਆਪਣੇ ਮਾਤਾ-ਪਿਤਾ ਨੂੰ ਖਰੀਆਂ-ਖਰੀਆਂ ਸੁਣਾਈਆਂ ਤੇ ਰਚਨਾ ਦੇ ਨਾਲ ਉਸਦੇ ਮਾਇਕੇ ਚਲਾ ਗਿਆ। ਜਦੋਂ ਅਭੈ ਸੱਚਮੁੱਚ ਘਰ ਛੱਡ ਕੇ ਚਲਾ ਗਿਆ, ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੂੰ ਗਹਿਰਾ ਸਦਮਾ ਲੱਗਿਆ। ਉਹ ਉਸ ਨੂੰ ਸੁਧਾਰਨਾ ਚਾਹੁੰਦੇ ਸਨ, ਨਾ ਕਿ ਘਰੋਂ ਭਜਾਉਣਾ। ਉਹਨਾਂ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਸਨ। "ਅਸੀਂ ਕੀ ਗਲਤੀ ਕੀਤੀ? ਸਾਡਾ ਬੇਟਾ ਸਾਨੂੰ ਛੱਡ ਕੇ ਚਲਾ ਗਿਆ," ਜੈ ਪ੍ਰਕਾਸ਼ ਜੀ ਦੀ ਪਤਨੀ ਰੋਂਦੇ ਹੋਏ ਬੋਲੀ। ਜੈ ਪ੍ਰਕਾਸ਼ ਜੀ ਨੇ ਇੱਕ ਵਾਰ ਅਭੈ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਅਭੈ ਨੇ ਸਾਫ਼ ਕਹਿ ਦਿੱਤਾ, "ਤੁਹਾਡੀ ਦੌਲਤ ਤੁਹਾਨੂੰ ਮੁਬਾਰਕ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ।" ਰਚਨਾ ਦੇ ਪਿਤਾ ਉਸ ਨੂੰ ਢੇਰ ਸਾਰਾ ਪੈਸਾ ਦਿੰਦੇ ਸਨ। ਅਭੈ ਉਸੇ ਵਿੱਚ ਮਸਤ ਸੀ। ਅਭੈ ਤੇ ਰਚਨਾ ਦੇ ਜਾਣ ਤੋਂ ਬਾਅਦ ਬੰਗਲਾ ਸੁੰਨਸਾਨ ਹੋ ਗਿਆ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਇਕੱਲੇ ਪੈ ਗਏ। ਉਹ ਦਿਨ-ਰਾਤ ਆਪਣੇ ਬੇਟੇ ਬਾਰੇ ਸੋਚਦੇ ਤੇ ਬਿਮਾਰ ਰਹਿਣ ਲੱਗੇ। ਪਰ ਇਸ ਮੁਸ਼ਕਲ ਵਕਤ ਵਿੱਚ ਕਪਿਲ ਉਹਨਾਂ ਲਈ ਫਰਿਸ਼ਤਾ ਬਣ ਕੇ ਆਇਆ। ਉਹ ਨਾ ਸਿਰਫ਼ ਉਹਨਾਂ ਦੇ ਕਾਰੋਬਾਰ ਨੂੰ ਸੰਭਾਲਦਾ, ਬਲਕਿ ਉਹਨਾਂ ਦੀ ਦੇਖਭਾਲ ਵੀ ਕਰਦਾ। ਕਪਿਲ ਉਹਨਾਂ ਨੂੰ ਗੱਡੀ ਵਿੱਚ ਬਿਠਾ ਕੇ ਡਾਕਟਰ ਕੋਲ ਲੈ ਜਾਂਦਾ, ਦਵਾਈਆਂ ਦਿਵਾਉਂਦਾ ਤੇ ਉਸਨੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ 'ਤੇ ਚੱਕ ਲਈ ਸੀ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਕਪਿਲ ਦੀ ਮਿਹਨਤ ਤੇ ਲਗਨ ਦੇਖ ਕੇ ਹੈਰਾਨ ਸਨ। "ਇਹ ਲੜਕਾ, ਜਿਸ ਨੂੰ ਅਸੀਂ ਨੌਕਰ ਕਹਿੰਦੇ ਹਾਂ, ਸਾਡੇ ਬੇਟੇ ਤੋਂ ਜ਼ਿਆਦਾ ਸਾਡਾ ਖਿਆਲ ਰੱਖਦਾ ਹੈ," ਜੈ ਪ੍ਰਕਾਸ਼ ਜੀ ਦੀ ਪਤਨੀ ਨੇ ਇੱਕ ਦਿਨ ਕਿਹਾ। ਜੈ ਪ੍ਰਕਾਸ਼ ਜੀ ਨੇ ਵੀ ਹਾਮੀ ਭਰੀ, "ਸੱਚਮੁੱਚ ਕਪਿਲ ਨੇ ਸਾਨੂੰ ਕਦੇ ਨਿਰਾਸ਼ ਨਹੀਂ ਕੀਤਾ।" ਹੌਲੀ-ਹੌਲੀ ਸਮਾਂ ਬੀਤਦਾ ਗਿਆ। ਕਪਿਲ ਦੀ ਮਿਹਨਤ ਤੇ ਪਿਆਰ ਨੇ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੂੰ ਫਿਰ ਤੋਂ ਜੀਣ ਦੀ ਵਜ੍ਹਾ ਦਿੱਤੀ। ਉਹਨਾਂ ਦੀ ਤਬੀਅਤ ਸੁਧਰਨ ਲੱਗੀ ਸੀ। ਉਦੋਂ ਹੀ ਹੋਲੀ ਦਾ ਤਿਉਹਾਰ ਆਇਆ। ਜੈ ਪ੍ਰਕਾਸ਼ ਜੀ ਨੇ ਕਪਿਲ ਨੂੰ ਕਿਹਾ, "ਬੇਟਾ, ਹੋਲੀ ਹੈ, ਤੂੰ ਆਪਣੇ ਪਿੰਡ ਚਲਾ ਜਾ, ਉੱਥੇ ਤੇਰਾ ਪਰਿਵਾਰ ਹੋਵੇਗਾ।" ਪਰ ਕਪਿਲ ਨੇ ਮੁਸਕਰਾਉਂਦੇ ਹੋਏ ਕਿਹਾ, "ਮਾਲਕ, ਹੋਲੀ ਤਾਂ ਹਰ ਸਾਲ ਆਉਂਦੀ ਹੈ, ਅਗਲੇ ਸਾਲ ਚਲਾ ਜਾਵਾਂਗਾ। ਅਜੇ ਤੁਹਾਡੀ ਤਬੀਅਤ ਠੀਕ ਨਹੀਂ ਹੈ, ਤਾਂ ਮੇਰਾ ਤੁਹਾਡੇ ਕੋਲ ਰਹਿਣਾ ਜ਼ਿਆਦਾ ਜ਼ਰੂਰੀ ਹੈ।" ਕਪਿਲ ਦੀ ਇਹ ਗੱਲ ਸੁਣ ਕੇ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਦੀਆਂ ਅੱਖਾਂ ਭਰ ਆਈਆਂ। ਉਸ ਰਾਤ ਜਦੋਂ ਦੋਵੇਂ ਇਕੱਲੇ ਬੈਠੇ ਸਨ, ਜੈ ਪ੍ਰਕਾਸ਼ ਜੀ ਨੇ ਕਿਹਾ, "ਸੁਣੋ, ਮੈਂ ਕੁਝ ਸੋਚ ਰਿਹਾ ਹਾਂ। ਕਿਉਂ ਨਾ ਅਸੀਂ ਕਪਿਲ ਨੂੰ ਗੋਦ ਲੈ ਲਈਏ? ਉਹ ਸਾਡੇ ਬੇਟੇ ਤੋਂ ਜ਼ਿਆਦਾ ਸਾਡਾ ਖਿਆਲ ਰੱਖਦਾ ਹੈ।" ਉਹਨਾਂ ਦੀ ਪਤਨੀ ਨੇ ਹੈਰਾਨੀ ਨਾਲ ਕਿਹਾ, "ਤੁਸੀਂ ਤਾਂ ਮੇਰੇ ਮਨ ਦੀ ਗੱਲ ਖੋਹ ਲਈ। ਮੈਂ ਵੀ ਇਹੀ ਸੋਚ ਰਹੀ ਸੀ।" ਅਗਲੇ ਦਿਨ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਕਪਿਲ ਦੇ ਕੁਆਟਰ ਵਿੱਚ ਗਏ। ਕਪਿਲ ਨੂੰ ਇਹ ਕੁਆਟਰ ਜੈ ਪ੍ਰਕਾਸ਼ ਜੀ ਨੇ ਰਹਿਣ ਲਈ ਦਿੱਤਾ ਸੀ, ਜੋ ਕਿ ਇੱਕ ਬੰਗਲੇ ਦੇ ਬਰਾਬਰ ਆਲੀਸ਼ਾਨ ਸੀ। ਉਸ ਵਿੱਚ ਹਰ ਸੁੱਖ-ਸੁਵਿਧਾਵਾਂ ਸਨ। ਕਪਿਲ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਗਿਆ। "ਮਾਲਕ, ਕੋਈ ਪਰੇਸ਼ਾਨੀ ਹੈ?" ਜੈ ਪ੍ਰਕਾਸ਼ ਜੀ ਨੇ ਪਿਆਰ ਨਾਲ ਕਿਹਾ, "ਨਹੀਂ ਬੇਟਾ, ਅਸੀਂ ਤੇਰੇ ਨਾਲ ਇੱਕ ਖਾਸ ਗੱਲ ਕਰਨ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਤੂੰ ਸਾਡਾ ਬੇਟਾ ਬਣ ਜਾ। ਅਸੀਂ ਤੈਨੂੰ ਗੋਦ ਲੈਣਾ ਚਾਹੁੰਦੇ ਹਾਂ। ਤੂੰ ਆਪਣੇ ਮਾਤਾ-ਪਿਤਾ ਨੂੰ ਵੀ ਇੱਥੇ ਲੈ ਆ, ਅਸੀਂ ਸਭ ਇਕੱਠੇ ਰਵਾਂਗੇ।" ਕਪਿਲ ਇਹ ਸੁਣ ਕੇ ਚੁੱਪ ਹੋ ਗਿਆ। ਉਸਦਾ ਚਿਹਰਾ ਗੰਭੀਰ ਸੀ। ਜੈ ਪ੍ਰਕਾਸ਼ ਜੀ ਨੂੰ ਲੱਗਾ ਕਿ ਸ਼ਾਇਦ ਉਹ ਮਨ੍ਹਾ ਕਰ ਦੇਵੇਗਾ। ਉਹਨਾਂ ਨੇ ਫਿਰ ਕਿਹਾ, "ਬੇਟਾ, ਤੂੰ ਸਾਨੂੰ ਆਪਣੇ ਮਾਤਾ-ਪਿਤਾ ਦੀ ਤਰ੍ਹਾਂ ਨਹੀਂ ਮੰਨਦਾ?" ਕਪਿਲ ਨੇ ਤੁਰੰਤ ਕਿਹਾ, "ਨਹੀਂ ਮਾਲਕ, ਅਜਿਹੀ ਗੱਲ ਨਹੀਂ। ਤੁਸੀਂ ਮੇਰੇ ਲਈ ਮਾਤਾ-ਪਿਤਾ ਤੋਂ ਵੀ ਵੱਧ ਕੇ ਹੋ। ਤੁਸੀਂ ਮੈਨੂੰ ਰੋਜ਼ੀ-ਰੋਟੀ ਦਿੱਤੀ ਹੈ, ਮੇਰੇ ਪਰਿਵਾਰ ਨੂੰ ਸੰਭਾਲਿਆ ਹੈ, ਪਰ ਮੈਂ ਤੁਹਾਡੀ ਪ੍ਰਾਪਰਟੀ ਦਾ ਹੱਕਦਾਰ ਨਹੀਂ ਬਣ ਸਕਦਾ। ਤੁਹਾਡੀ ਸੇਵਾ ਮੈਂ ਜੀਵਨ ਭਰ ਕਰਾਂਗਾ, ਪਰ ਵਾਰਿਸ ਨਹੀਂ ਬਣਾਂਗਾ।" ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਕਪਿਲ ਦੀ ਇਮਾਨਦਾਰੀ ਤੇ ਖੁਦਦਾਰੀ ਦੇਖ ਕੇ ਭਾਵੁਕ ਹੋ ਗਏ। "ਠੀਕ ਹੈ ਬੇਟਾ," ਜੈ ਪ੍ਰਕਾਸ਼ ਜੀ ਨੇ ਕਿਹਾ, "ਪਰ ਤੂੰ ਅੱਜ ਤੋਂ ਸਾਡੇ ਬੰਗਲੇ ਵਿੱਚ ਸ਼ਿਫਟ ਹੋ ਜਾ। ਆਪਣੇ ਮਾਤਾ-ਪਿਤਾ ਨੂੰ ਵੀ ਇੱਥੇ ਲੈ ਆ। ਅਸੀਂ ਸਭ ਇੱਕ ਪਰਿਵਾਰ ਦੀ ਤਰ੍ਹਾਂ ਰਹਾਂਗੇ।" ਕਪਿਲ ਨੇ ਉਹਨਾਂ ਦੀ ਗੱਲ ਮੰਨ ਲਈ। ਅਗਲੇ ਦਿਨ ਉਸਨੇ ਆਪਣੇ ਪਿੰਡ ਵਿੱਚ ਦੋਸਤ ਨੂੰ ਫੋਨ ਕੀਤਾ।
ਅਤੇ ਆਪਣੇ ਮਾਤਾ-ਪਿਤਾ ਨੂੰ ਦਿੱਲੀ ਲਿਆਉਣ ਲਈ ਕਿਹਾ। ਜਦੋਂ ਕਪਿਲ ਦੇ ਮਾਤਾ-ਪਿਤਾ ਨੂੰ ਉਹਨਾਂ ਦੀ ਸਾਰੀ ਗੱਲ ਪਤਾ ਚੱਲੀ, ਉਹ ਹੈਰਾਨ ਰਹਿ ਗਏ। ਇੰਨੇ ਵੱਡੇ ਆਦਮੀ ਸਾਨੂੰ ਆਪਣੇ ਬੇਟੇ ਦੀ ਤਰ੍ਹਾਂ ਮੰਨ ਰਹੇ ਨੇ। ਉਹਨਾਂ ਲਈ ਇਹ ਕਿਸੇ ਸੁਪਨੇ ਤੋਂ ਘੱਟ ਨਹੀਂ ਸੀ। ਹੁਣ ਬੰਗਲੇ ਵਿੱਚ ਨਵੀਂ ਰੌਣਕ ਸੀ। ਕਪਿਲ, ਉਸਦੇ ਮਾਤਾ-ਪਿਤਾ, ਜੈ ਪ੍ਰਕਾਸ਼ ਜੀ, ਉਹਨਾਂ ਦੀ ਪਤਨੀ ਇੱਕ ਸਾਥ ਰਹਿੰਦੇ ਸੀ। ਕਪਿਲ ਹੁਣ ਵੀ ਕਾਰੋਬਾਰ ਸੰਭਾਲਦਾ ਸੀ। ਹਰ ਸ਼ਾਮ ਉਹ ਜੈ ਪ੍ਰਕਾਸ਼ ਜੀ ਨੂੰ ਹਿਸਾਬ ਦਿੰਦਾ, ਕਿੱਥੇ ਮੁਨਾਫ਼ਾ ਹੋਇਆ ਹੈ ਤੇ ਕਿੱਥੇ ਨੁਕਸਾਨ। ਜੈ ਪ੍ਰਕਾਸ਼ ਜੀ ਉਸ ਨੂੰ ਆਪਣੇ ਬੇਟੇ ਦੀ ਤਰ੍ਹਾਂ ਮੰਨਣ ਲੱਗੇ ਸੀ। ਉਹਨਾਂ ਦਾ ਇਕੱਲਾਪਨ ਪੂਰੀ ਤਰ੍ਹਾਂ ਗਾਇਬ ਹੋ ਗਿਆ। ਕਪਿਲ ਹੁਣ ਵਿਆਹ ਦੀ ਉਮਰ ਵਿੱਚ ਸੀ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਉਸ ਦੇ ਵਿਆਹ ਦੀ ਗੱਲ ਛੇੜੀ। ਕਪਿਲ ਨੇ ਮੁਸਕਰਾਉਂਦੇ ਹੋਏ ਕਿਹਾ, "ਮਾਂ ਬਾਬੂ ਜੀ, ਜਿਵੇਂ ਤੁਹਾਡੀ ਇੱਛਾ।" ਪਰ ਇਸ ਵਾਰ ਜੈ ਪ੍ਰਕਾਸ਼ ਜੀ ਨੇ ਕਪਿਲ ਦੇ ਮਾਤਾ-ਪਿਤਾ ਨੂੰ ਕਿਹਾ, "ਦੇਖੋ, ਅਸੀਂ ਅਭੈ ਦੇ ਵਿਆਹ ਵਿੱਚ ਗਲਤੀ ਕੀਤੀ ਸੀ। ਇਸ ਵਾਰ ਤੁਸੀਂ ਲੋਕ ਕਪਿਲ ਲਈ ਲੜਕੀ ਚੁਣੋ।" ਕਪਿਲ ਦੇ ਮਾਤਾ-ਪਿਤਾ ਨੇ ਪਿੰਡ ਵਿੱਚ ਗੱਲ ਚਲਾਈ। ਜਲਦੀ ਹੀ ਉਹਨਾਂ ਨੂੰ ਇੱਕ ਸੰਸਕਾਰੀ ਲੜਕੀ ਮਿਲ ਗਈ, ਜਿਸ ਦਾ ਨਾਮ ਸੀ ਸ਼ੀਤਲ। ਸ਼ੀਤਲ ਦਾ ਪਰਿਵਾਰ ਇਮਾਨਦਾਰ ਤੇ ਇੱਜ਼ਤ ਵਾਲਾ ਸੀ। ਉਹ ਖੁਦ ਬਹੁਤ ਸਮਝਦਾਰ ਸੀ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੇ ਸ਼ੀਤਲ ਨੂੰ ਦੇਖਿਆ ਤੇ ਪਹਿਲੀ ਨਜ਼ਰ ਵਿੱਚ ਪਸੰਦ ਕਰ ਲਿਆ। ਕਪਿਲ ਤੇ ਸ਼ੀਤਲ ਦਾ ਵਿਆਹ ਹੋ ਗਿਆ। ਸ਼ੀਤਲ ਨੇ ਘਰ ਵਿੱਚ ਕਦਮ ਰੱਖਦੇ ਹੀ ਸਭ ਦਾ ਦਿਲ ਜਿੱਤ ਲਿਆ। ਉਹ ਚਾਰੋਂ ਮਾਤਾ-ਪਿਤਾ ਦੀ ਸੇਵਾ ਕਰਦੀ, ਉਹਨਾਂ ਦਾ ਸਨਮਾਨ ਕਰਦੀ। ਜਦੋਂ ਉਸ ਨੂੰ ਕਪਿਲ ਅਤੇ ਜੈ ਪ੍ਰਕਾਸ਼ ਜੀ ਦੀ ਕਹਾਣੀ ਪਤਾ ਚੱਲੀ, ਉਸ ਦਾ ਸਨਮਾਨ ਹੋਰ ਵੀ ਵੱਧ ਗਿਆ। ਪਰ ਦੂਜੀ ਤਰਫ਼ ਅਭੈ ਤੇ ਰਚਨਾ ਦੀ ਜ਼ਿੰਦਗੀ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਬਿਖਰ ਰਹੀ ਸੀ। ਰਚਨਾ ਦੇ ਪਿਤਾ ਦੀ ਮੌਤ ਹੋ ਗਈ। ਉਹਨਾਂ ਤੋਂ ਬਾਅਦ ਘਰ ਰਚਨਾ ਦੇ ਛੋਟੇ ਭਾਈ ਦੇ ਨਾਮ ਹੋ ਗਿਆ। ਜਦੋਂ ਛੋਟੇ ਭਾਈ ਦਾ ਵਿਆਹ ਹੋਇਆ, ਉਸ ਦੀ ਪਤਨੀ ਨੇ ਰਚਨਾ ਤੇ ਅਭੈ ਨੂੰ ਘਰੋਂ ਕੱਢ ਦਿੱਤਾ। ਰਚਨਾ ਦੇ ਪਿਤਾ ਨੇ ਆਪਣੀ ਬੇਟੀ ਦੀਆਂ ਹਰਕਤਾਂ ਨੂੰ ਦੇਖਦੇ ਹੋਏ ਸਾਰੀ ਸੰਪਤੀ ਆਪਣੇ ਬੇਟੇ ਦੇ ਨਾਮ ਕਰ ਦਿੱਤੀ ਸੀ। ਹੁਣ ਅਭੈ ਤੇ ਰਚਨਾ ਕੋਲ ਨਾ ਪੈਸਾ ਸੀ, ਨਾ ਛੱਤ। ਦੋਵੇਂ ਦਰ-ਦਰ ਭਟਕਣ ਲੱਗੇ। ਨਾ ਤਾਂ ਉਹਨਾਂ ਨੇ ਕਦੇ ਮਿਹਨਤ ਕੀਤੀ ਸੀ, ਨਾ ਕੋਈ ਕੰਮ ਸਿੱਖਿਆ ਸੀ। ਪੜ੍ਹਾਈ ਤਾਂ ਕੀਤੀ ਸੀ, ਪਰ ਉਸਦਾ ਕੋਈ ਫਾਇਦਾ ਨਹੀਂ। ਆਖਿਰਕਾਰ ਉਹ ਭੀਖ ਮੰਗਣ ਲੱਗੇ। ਗਲੀਆਂ ਵਿੱਚ, ਸੜਕਾਂ 'ਤੇ। ਉਹ ਜ਼ਿੰਦਗੀ ਤੋਂ ਹਾਰ ਚੁੱਕੇ ਸਨ। ਤਾਂ ਇੱਕ ਦਿਨ ਅਭੈ ਨੂੰ ਆਪਣੇ ਮਾਤਾ-ਪਿਤਾ ਦੀ ਯਾਦ ਆਈ। "ਚਲੋ ਉਹਨਾਂ ਕੋਲ ਚੱਲਦੇ ਹਾਂ," ਉਸ ਨੇ ਰਚਨਾ ਨੂੰ ਕਿਹਾ। "ਸ਼ਾਇਦ ਉਹ ਸਾਨੂੰ ਮਾਫ਼ ਕਰ ਦੇਣ।" ਦੋਵੇਂ ਜੈ ਪ੍ਰਕਾਸ਼ ਜੀ ਦੇ ਬੰਗਲੇ 'ਤੇ ਪਹੁੰਚੇ। ਪਰ ਹੁਣ ਉੱਥੇ ਨਵਾਂ ਵਾਚਮੈਨ ਸੀ। ਪੁਰਾਣਾ ਵਾਚਮੈਨ ਮਰ ਚੁੱਕਾ ਸੀ। ਨਵੇਂ ਵਾਚਮੈਨ ਨੂੰ ਸਿਰਫ਼ ਇੰਨਾ ਪਤਾ ਸੀ ਕਿ ਇਸ ਘਰ ਦਾ ਵਾਰਿਸ ਕਪਿਲ ਹੈ ਤੇ ਉਸ ਦੀ ਪਤਨੀ ਸ਼ੀਤਲ ਹੈ। ਅਭੈ ਨੇ ਕਿਹਾ, "ਮੈਂ ਇਸ ਘਰ ਦਾ ਬੇਟਾ ਹਾਂ, ਮੈਨੂੰ ਮਾਲਕ ਨੂੰ ਮਿਲਣ ਦਿਓ।" ਵਾਚਮੈਨ ਨੇ ਸ਼ੱਕ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ, ਪਰ ਫਿਰ ਵੀ ਅੰਦਰ ਜਾ ਕੇ ਜੈ ਪ੍ਰਕਾਸ਼ ਜੀ ਨੂੰ ਖ਼ਬਰ ਦਿੱਤੀ। ਉਸ ਵਕਤ ਕਪਿਲ, ਸ਼ੀਤਲ ਤੇ ਉਹਨਾਂ ਦੇ ਮਾਤਾ-ਪਿਤਾ ਪੂਜਾ ਲਈ ਗਏ ਹੋਏ ਸਨ। ਘਰ ਵਿੱਚ ਸਿਰਫ਼ ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਸਨ। ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਅਭੈ ਤੇ ਰਚਨਾ ਨੂੰ ਦੇਖਿਆ। ਉਹਨਾਂ ਦੇ ਦਿਲ ਵਿੱਚ ਤੂਫ਼ਾਨ ਉੱਠਿਆ। ਅਭੈ ਤੇ ਰਚਨਾ ਫੁੱਟ-ਫੁੱਟ ਕੇ ਰੋਣ ਲੱਗੇ, "ਮਾਂ ਬਾਬੂ ਜੀ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ।" ਪਰ ਜੈ ਪ੍ਰਕਾਸ਼ ਜੀ ਦਾ ਦਿਲ ਹੁਣ ਪੱਥਰ ਹੋ ਚੁੱਕਾ ਸੀ। "ਅਸੀਂ ਤੁਹਾਨੂੰ ਨਹੀਂ ਜਾਣਦੇ," ਉਹਨਾਂ ਨੇ ਠੰਡੀ ਆਵਾਜ਼ ਵਿੱਚ ਕਿਹਾ ਤੇ ਵਾਚਮੈਨ ਨੂੰ ਉਹਨਾਂ ਨੂੰ ਭਜਾਉਣ ਲਈ ਕਹਿ ਦਿੱਤਾ। ਅਭੈ ਤੇ ਰਚਨਾ ਰੋਂਦੇ ਹੋਏ ਵਾਪਸ ਜਾਣ ਲੱਗੇ ਤਾਂ ਹੀ ਕਪਿਲ ਆਪਣੀ ਗੱਡੀ ਵਿੱਚ ਪਰਤਿਆ ਤੇ ਉਹਨਾਂ ਨੂੰ ਦੇਖਿਆ। "ਮਾਲਕ ਤੇ ਮਾਲਕਣ, ਤੁਹਾਡੀ ਇਹ ਹਾਲਤ ਕਿਵੇਂ?" ਉਸ ਨੇ ਹੈਰਾਨੀ ਨਾਲ ਪੁੱਛਿਆ।
ਅਭੇ ਤੇ ਰਚਨਾ ਨੂੰ ਦੇਖ ਕੇ ਉਸ ਨੂੰ ਪੁਰਾਣੀਆਂ ਗੱਲਾਂ ਯਾਦ ਆਈਆਂ, ਜਦੋਂ ਉਹ ਦੋਵੇਂ ਉਸ ਨੂੰ ਤਾਅਨੇ ਮਾਰਦੇ ਸਨ। ਪਰ ਕਪਿਲ ਦਾ ਦਿਲ ਵੱਡਾ ਸੀ। ਉਸ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਸੀ ਤੇ ਕਿਹਾ, "ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਘਰ ਲੈ ਚੱਲਦਾ ਹਾਂ।" ਅਭੇ ਤੇ ਰਚਨਾ ਨੇ ਮਨ੍ਹਾ ਕੀਤਾ, "ਮਾਂ ਬਾਬੂਜੀ ਨੇ ਸਾਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ, ਅਸੀਂ ਉੱਥੇ ਕੀ ਕਰਾਂਗੇ?" ਪਰ ਕਪਿਲ ਨੇ ਜ਼ਿੱਦ ਕੀਤੀ, "ਨਹੀਂ, ਮਾਤਾ-ਪਿਤਾ ਦਾ ਦਿਲ ਬਹੁਤ ਵੱਡਾ ਹੈ, ਉਹ ਮੰਨ ਜਾਣਗੇ।" ਉਹ ਦੋਵਾਂ ਨੂੰ ਗੱਡੀ ਵਿੱਚ ਬਿਠਾ ਕੇ ਬੰਗਲੇ ਵਿੱਚ ਲੈ ਆਇਆ। ਜਦੋਂ ਜੈ ਪ੍ਰਕਾਸ਼ ਜੀ ਨੇ ਅਭੇ ਤੇ ਰਚਨਾ ਨੂੰ ਕਪਿਲ ਦੇ ਨਾਲ ਦੇਖਿਆ, ਉਹ ਗੁੱਸੇ ਨਾਲ ਭਰ ਗਏ। "ਬੇਟਾ, ਇਹਨਾਂ ਨੂੰ ਕਿਉਂ ਲੈ ਕੇ ਆਇਆ ਹੈ? ਇਹਨਾਂ ਨੇ ਸਾਨੂੰ ਬਹੁਤ ਦੁੱਖ ਦਿੱਤਾ।" ਕਪਿਲ ਨੇ ਹੱਥ ਜੋੜ ਕੇ ਕਿਹਾ, "ਮਾਲਕ, ਇਹਨਾਂ ਤੋਂ ਗਲਤੀ ਹੋਈ ਹੈ, ਪਰ ਇਹ ਸੁਧਰਨਾ ਚਾਹੁੰਦੇ ਨੇ, ਇੱਕ ਮੌਕਾ ਤਾਂ ਦਿਓ। ਆਖਿਰ ਇਹ ਤੁਹਾਡੇ ਬੱਚੇ ਨੇ।" ਜੈ ਪ੍ਰਕਾਸ਼ ਜੀ ਨੇ ਗੁੱਸੇ ਵਿੱਚ ਕਿਹਾ, "ਨਹੀਂ, ਮੇਰਾ ਬੇਟਾ ਸਿਰਫ਼ ਤੂੰ ਹੈ ਕਪਿਲ, ਇਹਨਾਂ ਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ।" ਪਰ ਕਪਿਲ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੇ ਮਾਲਕ ਨੂੰ ਮਨਾਇਆ। ਆਖਿਰਕਾਰ ਜੈ ਪ੍ਰਕਾਸ਼ ਜੀ ਮੰਨ ਗਏ, ਪਰ ਇੱਕ ਸ਼ਰਤ ਤੇ। "ਠੀਕ ਹੈ, ਇਹ ਉਸ ਕੁਆਟਰ ਵਿੱਚ ਰਹਿਣਗੇ ਜਿੱਥੇ ਕਪਿਲ ਰਹਿੰਦਾ ਹੁੰਦਾ ਸੀ। ਘਰ ਵਿੱਚ ਨੌਕਰਾਂ ਦੀ ਤਰ੍ਹਾਂ ਕੰਮ ਕਰਨਗੇ।" ਅਭੇ ਤੇ ਰਚਨਾ, ਜੋ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੇ ਸਨ, ਉਹਨਾਂ ਨੇ ਇਹ ਸ਼ਰਤ ਮੰਨ ਲਈ। ਉਹ ਕੁਆਟਰ ਵਿੱਚ ਰਹਿਣ ਲੱਗੇ ਤੇ ਘਰ ਦੇ ਕੰਮ ਕਰਨ ਲੱਗੇ। ਕਪਿਲ ਨੂੰ ਇਹ ਸ਼ਰਤ ਪਸੰਦ ਨਹੀਂ ਸੀ, ਪਰ ਉਹ ਚੁੱਪ ਰਿਹਾ। ਸਮੇਂ ਦੇ ਨਾਲ ਅਭੇ ਤੇ ਰਚਨਾ ਬਦਲਣ ਲੱਗੇ। ਉਹ ਮਿਹਨਤ ਕਰਨ ਲੱਗੇ, ਘਰ ਦੀ ਜ਼ਿੰਮੇਵਾਰੀ ਨਿਭਾਉਣ ਲੱਗੇ। ਜੈ ਪ੍ਰਕਾਸ਼ ਜੀ ਨੇ ਦੇਖਿਆ, ਉਹਨਾਂ ਦਾ ਬੇਟਾ ਹੁਣ ਸੁਧਰ ਰਿਹਾ ਹੈ। ਹੌਲੀ-ਹੌਲੀ ਉਹਨਾਂ ਨੇ ਅਭੇ ਤੇ ਰਚਨਾ ਨੂੰ ਫਿਰ ਤੋਂ ਆਪਣੇ ਘਰ ਵਿੱਚ ਜਗ੍ਹਾ ਦੇ ਦਿੱਤੀ। ਹੁਣ ਬੰਗਲਾ ਫਿਰ ਤੋਂ ਹਾਸਿਆਂ ਨਾਲ ਭਰ ਗਿਆ ਸੀ। ਜੈ ਪ੍ਰਕਾਸ਼ ਜੀ ਨੇ ਆਪਣੀ ਵਸੀਅਤ ਬਣਾਈ, ਜਿਸ ਵਿੱਚ ਉਹਨਾਂ ਨੇ ਆਪਣੀ ਸੰਪਤੀ ਕਪਿਲ ਤੇ ਅਭੇ ਵਿੱਚ ਬਰਾਬਰ ਵੰਡ ਦਿੱਤੀ। ਅਭੇ ਨੂੰ ਹੁਣ ਸੰਪਤੀ ਦਾ ਲਾਲਚ ਨਹੀਂ ਸੀ। ਉਸਨੇ ਮਿਹਨਤ ਕਰਨਾ ਸਿੱਖ ਲਿਆ ਸੀ। ਉਹ ਅਤੇ ਰਚਨਾ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਲੱਗੇ। ਕਪਿਲ ਅਤੇ ਸ਼ੀਤਲ ਹੁਣ ਵੀ ਚਾਰੋਂ ਮਾਤਾ-ਪਿਤਾ ਦੀ ਸੇਵਾ ਕਰਦੇ। ਬੰਗਲੇ ਵਿੱਚ ਹੁਣ ਖੁਸ਼ਹਾਲੀ ਸੀ। ਜੈ ਪ੍ਰਕਾਸ਼ ਜੀ ਅਤੇ ਉਹਨਾਂ ਦੀ ਪਤਨੀ ਨੂੰ ਲੱਗਦਾ ਸੀ ਕਿ ਉਹਨਾਂ ਦਾ ਪਰਿਵਾਰ ਹੁਣ ਪੂਰਾ ਹੋ ਗਿਆ। ਕਪਿਲ ਨੇ ਨਾ ਸਿਰਫ਼ ਉਹਨਾਂ ਦਾ ਘਰ ਸੰਭਾਲਿਆ, ਬਲਕਿ ਉਹਨਾਂ ਦੇ ਟੁੱਟੇ ਹੋਏ ਰਿਸ਼ਤਿਆਂ ਨੂੰ ਵੀ ਜੋੜਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ, ਮਿਹਨਤ ਅਤੇ ਇਮਾਨਦਾਰੀ ਨਾਲ ਹਰ ਰਿਸ਼ਤਾ ਬਚਾਇਆ ਜਾ ਸਕਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।